ਉਹ ਜੇ ਤੂੰ ਲਿਖਦਾ ਏ ਲੇਖ ਫਿਰ ਚੰਗੇ ਕਿਉਂ ਨਾ ਲਿਖੇ, ਹੁੰਦਾ ਸ਼ਰੇਆਮ ਰੇਪ ਤੈਨੂੰ ਉਹ ਕਿਉਂ ਨਾ ਦਿਖੇ।
ਟਾਕ ਵਿਦ ਗੋਡ ਮਤਲਬ ਕਿ ਰੱਬ ਦੇ ਨਾਲ ਗੱਲਾਂ। ਕੁਝ ਉਲਾਮੇ ਨੇ ਜੋ ਰੱਬ ਦੇ ਨਾਲ ਕੀਤੇ ਗਏ ਨੇ।
ਨੰਗੇ ਭੁੱਖੇ ਭਾਣੇ ਲੋਕ ਤੇਰੀ ਫੋਟੋ ਪਈ ਆ ਵਿਕੇ, ਕਿੰਨਾ ਖੂਨ ਖਰਾਬਾ ਹੋਇਆ ਤੇਰੇ ਨਾਮ ਪਿੱਛੇ।
ਜੋ ਤੁਹਾਡੇ ਆਲੇ ਦੁਆਲੇ ਹੋ ਰਿਹਾ ਵਾ ਕਿ ਇਹ ਕਿਉਂ ਹੋ ਰਿਹਾ ਵਾ, ਕਿਉਂਕਿ ਆਪਾਂ ਕਹਿ ਰਹੇ ਹਾਂ ਕਿ ਸਾਰਾ ਕੁਝ ਰੱਬ ਕਰ ਰਿਹਾ। ਜੇ ਸਾਰਾ ਕੁਝ ਹੀ ਰੱਬ ਕਰ ਰਿਹਾ ਵਾ ਤੇ ਫਿਰ ਰੇਪ ਵੀ ਰੱਬ ਦੀ ਰਜ਼ਾ 'ਚ ਹੀ ਆ।
ਉਹ ਕਈਆਂ ਗਾਲਾਂ ਦੇ ਕੇ ਮੈਨੂੰ ਹੁਣ ਕੱਢਣੀ ਭੜਾਸ, ਕਿੱਦਾਂ ਹਿੰਮਤ ਐ ਹੋਈ ਕੀਤਾ ਰੱਬ ਤੇ ਕਟਾਸ਼।
ਤੁਹਾਡੇ ਹਿਸਾਬ ਨਾਲ ਵੈਸੇ ਮਤਲਬ ਮੇਰਾ ਉਦਾਂ ਹੀ ਸਵਾਲ ਵੀ ਰੱਬ ਹੈ ਤੁਹਾਨੂੰ ਲੱਗਦਾ ਕਿ ਜਾਂ ਨਹੀਂ?
ਨਹੀਂ, ਮੇਰੇ ਖਿਆਲ ਨਾਲ ਨਹੀਂ ਹੈ।
ਨਹੀਂ ਹੈਗਾ।
ਨਹੀਂ ਹੈ।
ਉਹ ਜੇ ਤੂੰ ਇਹ ਝੂਠੀ ਜਿਹੀ ਤਸੱਲੀ ਤੇ ਫੋਕਾ ਧਰਵਾਸ, ਇੱਥੇ ਸਭ ਕੁਝ ਸਾਂਝਾ ਸਾਂਝਾ ਹੁੰਦਾ ਏ ਵਿਨਾਸ਼।
ਉਹਦੇ 'ਚ ਸੰਤਾਲੀ 'ਚ ਦਸ ਲੱਖ ਬੰਦਾ ਮਾਰਿਆ ਗਿਆ। ਉਹ ਕਿੱਥੋਂ ਸ਼ੁਰੂ ਹੋਇਆ ਵਿਵਾਦ? ਹਿੰਦੂ ਮੁਸਲਮਾਨ ਤੋਂ ਜਾਂ ਹਿੰਦੂ ਸਿੱਖ ਤੋਂ। ਤੇ ਉਹਦੇ 'ਚ ਦਸ ਲੱਖ ਬੰਦੇ ਦਾ ਜ਼ਿੰਮੇਵਾਰ ਕੀ ਆ, ਰੱਬ ਆ ਜਾਂ ਪੋਲੀਟੀਸ਼ੀਅਨ ਹੈ? ਹਨਾ? ਉਹ ਜਿਹੜਾ ਜਿੰਨੇ ਵੀ ਬੰਦੇ ਮਾਰੇ ਗਏ ਆ ਉਹਦੇ 'ਚ, ਉਹ ਉਹ ਕਿਤੇ ਨਾ ਕਿਤੇ ਧਰਮ ਦੀ ਆੜ 'ਚ ਹੀ ਮਾਰੇ ਗਏ, ਰੱਬ ਦੇ ਨਾਂ ਥੱਲੇ ਹੀ ਮਾਰੇ ਗਏ ਆ, ਹਨਾ?
ਉਹ ਤੂੰ ਬੰਦਾ ਨਹੀਂ ਬਣਾਇਆ, ਬੰਦੇ ਤੈਨੂੰ ਇਹ ਬਣਾਇਆ, ਫਿਰ ਧਰਮਾਂ ਤੇ ਜਾਤਾਂ ਵਾਲਾ ਜਾਲ ਵਿਛਾਇਆ। ਕਿੱਦਾਂ ਤੇਜ਼ ਬੰਦਿਆਂ ਨੇ ਸਿੱਧੇ ਸਾਦੇ ਨੂੰ ਫਸਾਇਆ, ਮਿਲੀ ਐਂਡ ਤੇ ਐ ਗੋਲੀ ਜਿੰਨੇ ਜਿੰਨੇ ਸੱਚ ਗਾਇਆ।
ਤੇ ਮੈਨੂੰ ਲੱਗਦਾ ਵੀ ਜੋ ਵੀ ਆ, ਜੋ ਕੁਝ ਵੀ ਕਰ ਰਿਹਾ ਇਸ ਦੁਨੀਆ ਤੇ, ਨਾ ਤੇ ਭਗਵਾਨ ਆ ਨਾ ਸ਼ੈਤਾਨ ਆ, ਜੋ ਵੀ ਕੁਝ ਆ ਇਨਸਾਨ ਆ।
ਇਨਸਾਨ ਕਰ ਰਿਹਾ।
ਹਾਂ, ਇਹਦੇ ਵਿੱਚ ਇਨਸਾਨ ਹੀ ਆ। ਜੇ ਇਨਸਾਨ ਚੰਗਾ ਵਾ ਤੇ ਉਹ ਭਗਵਾਨ ਆ, ਜੇ ਇਨਸਾਨ ਮਾੜਾ ਤੇ ਉਹ ਸ਼ੈਤਾਨ ਆ।
ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਬਹੁਤਾਤ ਗਿਣਤੀ ਦੇ ਵਿੱਚ ਗੀਤ ਜਿਹੜੇ ਨੇ ਨਿੱਤ ਦਿਹਾੜੀ ਸੁਣਨ ਨੂੰ ਮਿਲਦੇ ਰਹਿੰਦੇ ਆ, ਜਿਨ੍ਹਾਂ ਦੇ ਵਿੱਚ ਹਥਿਆਰਾਂ ਦਾ ਜ਼ਿਕਰ ਵੀ ਹੁੰਦਾ ਹੈ, ਆਸ਼ਕੀ ਦਾ ਜ਼ਿਕਰ ਵੀ ਹੁੰਦਾ ਹੈ, ਰਿਸ਼ਤਿਆਂ ਦਾ ਜ਼ਿਕਰ ਹੁੰਦਾ ਹੈ, ਮਾਂ ਦੇ ਉੱਤੇ ਗਾਣੇ ਬਣਦੇ ਨੇ, ਪਿਓ ਦੇ ਉੱਤੇ ਗਾਣੇ ਬਣਦੇ ਆ। ਪਰ ਅੱਜ ਜੋ ਸਿੰਗਰ, ਜੋ ਗਾਇਕ ਸਾਡੇ ਨਾਲ ਮੌਜੂਦ ਹੈ, ਜਿਨ੍ਹਾਂ ਦਾ ਨਾਮ ਹੈ ਜੈ ਰੂਪ, ਇਹਨਾਂ ਨੇ ਇੱਕ ਵੱਖਰਾ ਗੀਤ ਜਿਹੜਾ ਉਹ ਗਾ ਦਿੱਤਾ। ਗੀਤ ਕੀ ਹੈ? ਟਾਕ ਵਿਦ ਗੋਡ, ਮਤਲਬ ਕਿ ਰੱਬ ਦੇ ਨਾਲ ਗੱਲਾਂ। ਕੁਝ ਉਲਾਮੇ ਨੇ ਜੋ ਰੱਬ ਦੇ ਨਾਲ ਕੀਤੇ ਗਏ ਨੇ, ਜਾਂ ਫਿਰ ਜੋ ਇਸ ਸੰਸਾਰ ਦੇ ਉੱਤੇ, ਖਾਸ ਤੌਰ ਦੇ ਉੱਤੇ ਭਾਰਤ ਦੇ ਵੱਖ-ਵੱਖ ਸਟੇਟਾਂ ਦੇ ਵਿੱਚ ਹੁੰਦੀਆਂ ਘਟਨਾਵਾਂ ਨੂੰ ਇਸ ਗੀਤ ਰਾਹੀਂ ਜਿਹੜਾ ਦਿਖਾਇਆ ਗਿਆ ਤੇ ਰੱਬ ਨੂੰ ਸਵਾਲ ਕੀਤੇ ਗਏ ਨੇ ਕਿ ਆਖਰ ਉਹਨਾਂ ਲੋਕਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਹੁੰਦੀ। ਆਪਾਂ ਉਸ ਗੀਤ ਬਾਰੇ ਗੱਲ ਕਰਾਂਗੇ ਕਿਉਂਕਿ ਅਨੋਖਾ ਗੀਤ ਹੈ। ਇਸ ਤਰ੍ਹਾਂ ਦੇ ਗੀਤ ਹਲੂਣਾ ਦਿੰਦੇ ਨੇ ਆਮ ਸਮਾਜਿਕ ਦੇ ਵਿੱਚ, ਜਦੋਂ ਆਪਾਂ ਸਮਾਜਿਕ ਲੋਕਾਂ ਦੇ ਨਾਲ ਜਦੋਂ ਗੱਲਬਾਤ ਕਰਦੇ ਹਾਂ ਉਹਨਾਂ ਮਸਲਿਆਂ ਦੇ ਉੱਤੇ, ਜਾਂ ਫਿਰ ਜਿਹੜੇ ਲੋਕ ਇਹ ਗੁਨਾਹ ਕਰਦੇ ਨੇ ਕਿਤੇ ਨਾ ਕਿਤੇ ਉਹਨਾਂ ਤੱਕ ਵੀ ਇਹ ਸੁਨੇਹਾ ਜਿਹੜਾ ਪਹੁੰਚਦਾ ਹੈ ਇਹੋ ਜਿਹੇ ਗੀਤਾਂ ਦੇ ਰਾਹੀਂ। ਸੋ ਅੱਜ ਜੈਰੂਪ ਸਾਡੇ ਨਾਲ ਨੇ ਤੇ ਆਓ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਇਸ ਗੀਤ ਬਾਰੇ, ਪਰ ਪਹਿਲਾਂ ਛੋਟਾ ਜਿਹਾ ਉਹਨਾਂ ਦੇ ਬਾਰੇ ਜਿਹੜਾ ਜਾਣਾਂਗੇ ਕਿ ਕਿਵੇਂ ਉਹਨਾਂ ਦੀ ਸ਼ੁਰੂਆਤ ਹੁੰਦੀ ਹੈ। ਜੈਰੂਪ ਜੀ, ਸਭ ਤੋਂ ਪਹਿਲਾਂ welcome ਜੀ।
ਹਾਂਜੀ, thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you.
ਤੇ ਮੇਰਾ ਜਿਹੜਾ ਗਾਇਕੀ ਦਾ ਸਫ਼ਰ ਹੈ ਨਾ, ਉਹ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਜਦੋਂ ਮੈਂ ਯੂਕੇ ਆਇਆ, ਯੂਕੇ ਤਾਂ ਮੈਨੂੰ ਐਲਿਸ ਹੋ ਗਏ ਨੇ ਗਿਆਰਾਂ ਸਾਲ।
ਅੱਛਾ।
ਪਰ ਜਿਹੜਾ ਸਫ਼ਰ ਹੈ, ਪਹਿਲਾਂ ਮੈਂ ਬੇਸਿਕਲੀ ਮੈਂ ਲਿਖਦਾ ਹੀ ਸੀ, ਤੇ ਫਿਰ ਜਿੱਦਾਂ ਲਿਖਣ ਤੋਂ ਬਾਅਦ ਜਿੱਦਾਂ ਮੈਂ ਇੱਕ ਦੋ ਬੰਦਿਆਂ ਤੱਕ ਅਪਰੋਚ ਕੀਤੀ, ਕਿਸੇ ਨੇ ਕੋਈ ਜ਼ਿਆਦਾ ਸਾਰ ਨਹੀਂ ਲਈ, ਤੇ ਫਿਰ ਮੈਂ ਸੋਚਿਆ ਚਲੋ ਕਿਉਂ ਨਾ ਹੌਲੀ ਹੌਲੀ ਆਪਾਂ ਹੀ ਗਾਉਣਾ ਸਿੱਖ ਲਈਏ, ਤੇ ਕਲਮ ਹੈਗੀ ਆ ਤੇ ਕਿਤੇ ਨਾ ਕਿਤੇ ਲੱਗ ਜਾਊਗਾ ਢੋ ਮੇਲਾ।
ਹੂੰ ਹੂੰ ਹੂੰ। ਅੱਛਾ।
ਤੇ
ਅੱਛਾ, ਪਹਿਲਾਂ ਤੁਸੀਂ ਗਾਉਣ ਤੋਂ ਸ਼ੁਰੂ ਕੀਤਾ ਕੰਮ?
ਹਾਂਜੀ, ਪਹਿਲਾਂ ਲਿਖਣ ਤੋਂ, ਫਿਰ ਮੈਂ ਜਿੱਦਾਂ ਗਾਉਣਾ ਸਿੱਖਿਆ ਥੋੜਾ ਥੋੜਾ, ਤੇ ਫਿਰ ਹੌਲੀ ਹੌਲੀ ਜਿੱਦਾਂ ਚਲੋ ਲਿਖਤ ਆਪਣੀ ਹੋਣ ਕਰਕੇ ਥੋੜਾ ਜਿਹਾ ਈਜੀ ਹੋ ਗਿਆ ਕਿ ਕੰਪੋਜ਼ਾਂ ਵੀ ਬਣਨ ਲੱਗ ਪਈਆਂ, ਹੌਲੀ ਹੌਲੀ ਜਿੱਦਾਂ ਥੋੜਾ ਸਹੀ ਹੋਣ ਲੱਗ ਪਿਆ।
ਹਾਂ। ਹੂੰ
ਤੇ ਫਿਰ ਮੈਂ ਜਿੱਦਾਂ ਇਸ ਤੋਂ ਪਹਿਲਾਂ ਵੀ ਮੇਰੇ ਜਿੱਦਾਂ ਇਸੇ ਸਾਲ ਹੀ ਜਿੱਦਾਂ ਅਪ੍ਰੈਲ 'ਚ ਆਪਣਾ ਗਾਣਾ ਆਇਆ ਸੀ ਰੇਂਜ, ਉਸ ਤੋਂ ਬਾਅਦ ਬਰਾਊਨ ਗਾਣਾ ਵੀ ਆਇਆ ਹੈ, ਮਿਡਨਾਈਟ ਗਾਣਾ ਆਇਆ ਹੈ, ਕਾਫੀ ਗਾਣੇ ਆਏ ਹੈ ਜੋ ਕਮਰਸ਼ੀਅਲ ਹੈ।
ਹੂੰ। ਹੂੰ।
ਪਰ ਜਿਹੜਾ ਇਹ ਗਾਣਾ ਹੈ, ਇਹ ਗਾਣਾ ਜਿੱਦਾਂ ਹੀ ਇੱਕ ਅਲੱਗ ਤਰ੍ਹਾਂ ਦਾ ਮੈਸੇਜ ਹੈ ਇਹਦੇ 'ਚ, ਇੱਕ ਅਲੱਗ ਤਰ੍ਹਾਂ ਦਾ ਕਹਿ ਲਓ ਰੱਬ ਨੂੰ ਸਵਾਲ ਨੇ, ਕੁਐਸਚਨ ਨੇ, ਕਿਉਂਕਿ ਕੁਐਸਚਨ ਕਿਉਂ ਬੰਦੇ ਦੇ ਮਨ 'ਚ ਉੱਠਦੇ ਆ ਜਦੋਂ ਉਹ ਚੀਜ਼ਾਂ ਦੇਖਦਾ ਜੋ ਤੁਹਾਡੇ ਆਲੇ ਦੁਆਲੇ ਹੋ ਰਿਹਾ ਵਾ, ਕਿ ਇਹ ਕਿਉਂ ਹੋ ਰਿਹਾ ਵਾ, ਕਿਉਂਕਿ ਆਪਾਂ ਕਹਿ ਰਹੇ ਹਾਂ ਕਿ ਸਾਰਾ ਕੁਝ ਰੱਬ ਕਰ ਰਿਹਾ।
ਹੂੰ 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 ਹੂੰ
ਜੇ ਸਾਰਾ ਕੁਝ ਹੀ ਰੱਬ ਕਰ ਰਿਹਾ ਵਾ ਤੇ ਫਿਰ ਰੇਪ ਵੀ ਰੱਬ ਦੀ ਰਜ਼ਾ 'ਚ ਹੀ ਆ, ਹਨਾ?
ਹੂੰ ਹੂੰ ਬਿਲਕੁਲ।
ਫਿਰ ਆਪਾਂ ਇਹਨੂੰ ਵੀ ਝੁਠਲਾ ਨਹੀਂ ਸਕਦੇ। ਤੇ ਤਦ ਕਰਕੇ ਮੇਰਾ ਜਿਹੜਾ ਸਵਾਲ ਹੈ ਉਹ ਕਿਤੇ ਨਾ ਕਿਤੇ ਜਿਹੜਾ ਵਾ ਉਹ ਠੀਕ ਹੈ, ਮੈਂ ਡੇਰਾਵਾਦ ਜਾਂ ਜਿਹੜਾ ਜਿਹੜਾ ਡੇਰਾਵਾਦ ਆ ਜਾਂ ਪਖੰਡ ਆ ਉਹਦੇ ਤੇ ਕਟਾਸ਼ ਕੀਤੀ ਹੈ, ਮੇਰਾ ਕਿਸੇ ਧਰਮ ਨਾਲ ਕੋਈ ਨਿੱਜੀ ਨਹੀਂ ਹੈ ਕਿਸੇ ਨਾਲ ਰੌਲਾ, ਸਿਰਫ ਮੈਂ ਜਿਹੜਾ ਧਰਮ ਦੇ ਅੰਦਰ ਹੋ ਰਹੇ ਪਖੰਡ ਆ ਉਹਨਾਂ ਨੂੰ ਉਭਾਰ ਕੇ ਇਸ ਗਾਣੇ 'ਚ ਦਰਜ ਕੀਤਾ ਹੈ।
ਹੂੰ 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 ਇਸ ਗਾਣੇ ਦੇ ਵਿੱਚ ਤੁਸੀਂ ਗੱਲਾਂ ਕੀਤੀਆਂ ਰੱਬ ਦੇ ਨਾਲ ਕਿ ਰੱਬਾ ਤੇਰੀ ਜੇ ਹੋਂਦ ਹੈ ਤਾਂ ਫਿਰ ਇਹ ਸਾਰਾ ਕੁਝ ਜੋ ਗਲਤ ਹੁੰਦਾ ਹੈ, ਜੋ ਘਟਨਾਵਾਂ ਹੋ ਰਹੀਆਂ, ਕਤਲ ਹੋ ਰਹੇ ਨੇ, ਇੱਥੋਂ ਤੱਕ ਕਿ ਤੁਸੀਂ sidhu ਮੂਸੇਵਾਲੇ ਦੀ ਵੀ ਗੱਲ ਕੀਤੀ ਹੈ ਵਿੱਚ, ਹੈ ਨਾ, ਤੇ ਹੋਰ ਵੀ ਬਹੁਤ ਸਾਰੀਆਂ, ਕਿ ਆਖਰ ਇਹਨਾਂ ਲੋਕਾਂ ਦੇ ਉੱਤੇ ਤੂੰ ਕਿਉਂ ਨਹੀਂ ਸ਼ਿਕੰਜਾ ਕੱਸਦਾ, ਆਪਾਂ ਸਿੱਧੇ ਸ਼ਬਦਾਂ ਦੇ ਵਿੱਚ ਕਹੀਏ। ਸੋ ਕੀ ਮਤਲਬ ਜਦੋਂ ਤੁਸੀਂ ਇਹ ਗੀਤ ਲਿਖਿਆ ਕਿ ਮੈਂ ਰੱਬ ਨੂੰ ਸਵਾਲ ਕਰਨ ਲੱਗਿਆ, ਕੀ ਮਨ ਦੇ ਵਿੱਚ ਕੀ ਆਈ ਸੀ?
ਦੇਖੋ, ਇਹ ਜਿਹੜਾ ਗੀਤ ਜਿਹੜਾ ਨਾ, ਇਹ ਜਦੋਂ ਮੈਂ ਸੋਚਿਆ, ਮੇਰੇ ਕੋਲ ਪਹਿਲਾਂ ਇੱਕ ਹੀ ਲਾਈਨ ਸੀ ਜਿਹੜੀ ਜਿਹੜੀ ਸਟਾਰਟਿੰਗ ਲਾਈਨ ਹੈ, ਜੇ ਤੂੰ ਲਿਖਦਾ ਏ ਲੇਖ ਫਿਰ ਚੰਗੇ ਕਿਉਂ ਨਾ ਲਿਖੇ।
ਹਾਂ।
ਵੀ ਜੇ ਆਪਾਂ ਤੇ ਇਹੀ ਚੀਜ਼ ਆਉਂਦੇ ਨਾ, ਆਪਾਂ ਜੋ ਨਿੱਕੇ ਹੁੰਦਿਆਂ ਤੋਂ ਜਾਂ ਉਹ ਵੀ ਆਪਾਂ ਸਮਾਜ 'ਚ ਸੁਸਾਇਟੀ 'ਚ ਦੇਖਦੇ ਹਾਂ ਕਿ ਰੱਬ ਹੀ ਲਿਖਦਾ ਸਾਰੀ ਤੁਹਾਡੀ ਡੈਸਟਨੀ, ਤੁਹਾਡੀ ਲੇਖ, ਹਨਾ। ਤੇ ਫਿਰ ਮੈਂ ਇਹ ਸਵਾਲ ਮੇਰਾ ਰੱਬ ਨੂੰ ਆ ਕਿ ਜੇ ਤੂੰ ਲਿਖਦਾ ਵਾ ਤੇ ਫਿਰ ਜਿਹੜੇ ਲੋਕ ਫੁੱਟਪਾਥ ਤੇ ਪਏ ਆ, ਜਿਹੜੇ ਭੁੱਖੇ ਢਿੱਡ ਸੌਂ ਰਹੇ ਆ, ਉਹਨਾਂ ਦੇ ਵੀ ਤੂੰ ਹੀ ਲਿਖੇ ਆ, ਹਨਾ।
ਹੂੰ ਹੂੰ
ਤੇ ਇਹ ਜਿਹੜਾ ਚੀਜ਼ ਹੈ, ਇਹ ਤੋਂ ਮੇਰੇ ਗਾਣੇ ਦਾ ਜਿਹੜਾ ਫਿਰ ਮੈਨੂੰ ਵਿਚਾਰ ਆਇਆ ਕਿ ਇਸ ਗਾਣੇ ਨੂੰ ਪੂਰਾ ਕੀਤਾ ਜਾਵੇ, ਤੇ ਫਿਰ ਹੌਲੀ ਹੌਲੀ ਜਿੰਨੇ ਵੀ ਮੁੱਦੇ ਆ, ਸਮਾਜਿਕ ਮੁੱਦੇ ਆ, ਉਹ ਸਾਰੇ ਇਸ ਵਿੱਚ ਬਿਆਨ ਕੀਤੇ ਗਏ ਆ।
ਕੋਈ ਸੁਣਾਓਗੇ ਇੱਕ ਅੱਧਾ ਟੱਪਾ ਜਿਹੜਾ ਹੈਗਾ ਤਾਂ ਕਿ ਆਪਾਂ ਉਹਦੇ ਤੋਂ ਗੱਲ ਫਿਰ ਅੱਗੇ ਤੋਰੀਏ?
ਹਾਂਜੀ, ਇਹ ਇਹਦਾ ਜਿਹੜਾ ਮੇਰਾ ਪਹਿਲਾ ਟੱਪਾ ਹੈ ਉਹ ਉਹ ਹੈ, ਉਹ ਜੇ ਤੂੰ ਲਿਖਦਾ ਏ ਲੇਖ ਫਿਰ ਚੰਗੇ ਕਿਉਂ ਨਾ ਲਿਖੇ, ਹੁੰਦਾ ਸ਼ਰੇਆਮ ਰੇਪ ਤੈਨੂੰ ਉਹ ਕਿਉਂ ਨਾ ਦਿਖੇ, ਨੰਗੇ ਭੁੱਖੇ ਭਾਣੇ ਲੋਕ ਤੇਰੀ ਫੋਟੋ ਪਈ ਆ ਵਿਕੇ, ਕਿੰਨਾ ਖੂਨ ਖਰਾਬਾ ਹੋਇਆ ਤੇਰੇ ਨਾਮ ਪਿੱਛੇ।
ਵਾਹ ਜੀ ਵਾਹ। ਇਹ ਇਹਦੇ ਵਿੱਚ ਜਿੱਦਾਂ ਆਮ ਆਪਾਂ ਗੱਲ ਤੁਸੀਂ ਕਹੀ ਵੀ ਲੇਖ ਜਿਹੜੇ ਗਰੀਬ ਲੋਕ ਹੈਗੇ ਆ ਉਹਨਾਂ ਦੇ ਵੀ ਲੇਖ ਫਿਰ ਤੂੰ ਹੀ ਲਿਖੇ ਆ, ਸੋ ਤੁਹਾਨੂੰ ਕੀ ਲੱਗਦਾ ਕਸੂਰਵਾਰ ਕੌਣ ਹੈਗਾ? ਮਤਲਬ ਕਿ ਇੱਕ ਗੀਤ ਦੇ ਵਿੱਚ ਸਵਾਲ ਤੁਸੀਂ ਕੀਤੇ ਆ ਪਰ ਉਹਦਾ ਜਵਾਬ ਵੀ ਤੁਹਾਡੇ ਕੋਲ ਹੀ ਹੋਏਗਾ, ਕਸੂਰਵਾਰ ਕੌਣ ਹੈਗਾ ਇਹਦਾ?
ਮੇਰੇ ਖਿਆਲ ਨਾਲ ਕਸੂਰਵਾਰ ਜੋ ਹੈ ਨਾ, ਜੋ ਆਪਣੀ ਉਹ ਆ ਸਿਸਟਮ।
ਅੱਛਾ।
ਜੋ ਸਿਸਟਮ ਜਿਹੜਾ ਘੜਿਆ ਹੈ ਜਿੱਦਾਂ ਜਾਮ ਹੀ ਆ, ਕਿਉਂਕਿ ਦੇਖੋ ਜੇ ਆਪਾਂ ਮੰਨ ਵੀ ਲੈਂਦੇ ਆ ਕਿ ਰੱਬ ਨੇ ਬੰਦਾ ਪੈਦਾ ਕੀਤਾ, ਰੱਬ ਨੇ ਬਣਾਇਆ, ਪਰ ਰੱਬ ਨੇ ਫਿਰ ਜਾਤਾਂ ਪਾਤਾਂ ਤਾਂ ਨਹੀਂ ਰੱਬ ਨੇ ਬਣਾਈਆਂ।
ਹੂੰ ਹੂੰ ਹੂੰ
ਉਹਨੇ ਇਦਾਂ ਕਿੱਦਾਂ ਵੰਡਤਾ ਸਾਰਾ ਕੁਝ? ਕਿਉਂਕਿ ਆਪਾਂ ਜਿਹੜਾ ਇਹ ਆਪਾਂ ਇੱਕ ਜਿੱਦਾਂ ਕਿਸੇ ਵੀ ਦੂਜੀ ਕੰਟਰੀ ਦਾ ਝੰਡਾ ਵਾ, ਹਰ ਇੱਕ ਖਾਸ ਕਰਕੇ ਇੰਡੀਆ 'ਚ, ਭਾਰਤ 'ਚ ਬਹੁਤ ਜ਼ਿਆਦਾ ਇਹ ਜਿਹੜਾ ਵਾ ਇਹ ਸਾਰਾ ਕੁਝ ਹੋ ਰਿਹਾ ਵਾ ਕਿ ਜਿੱਦਾਂ ਕਬੀਲਿਆਂ 'ਚ ਵੰਡੇ ਹੋਏ ਲੋਕ ਆ, ਜਾਤਾਂ 'ਚ ਵੰਡੇ ਹੋਏ ਲੋਕ ਆ, ਜਾਂ ਧਰਮਾਂ 'ਚ ਵੰਡੇ ਹੋਏ ਲੋਕ ਆ। ਭਾਰਤ 'ਚ ਤਾਂ ਬਹੁਤ ਖਾਸ ਕਰਕੇ ਜ਼ਿਆਦਾ ਹੈ ਬਾਹਰ ਦੇ ਕੰਪੈਰੀਜ਼ਨ।
ਬਿਲਕੁਲ ਬਿਲਕੁਲ ਬਿਲਕੁਲ। ਹਾਂ, ਇਹ ਕਿਤੇ ਨਾ ਕਿਤੇ ਚਲੋ ਸਿਸਟਮ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਪਰ ਇਹ ਵਾਕਈ ਤੁਸੀਂ ਕਦੇ ਸੋਚਿਆ ਵੀ ਵਾਕਈ ਜਿਹੜੇ ਗਰੀਬ ਲੋਕ ਹੈਗੇ ਆ, ਜਿਹੜੇ ਜਿੱਦਾਂ ਤੁਸੀਂ ਕਿਹਾ ਵੀ ਵਿੱਚ ਕਤਲ ਹੋ ਰਹੇ, ਰੇਪ ਹੋ ਰਹੇ ਆ, ਸੋ ਇਹ ਸਿਸਟਮ ਦੀ ਦੇਣ ਆ। ਫਿਰ ਆਪਾਂ ਜਦੋਂ ਰੱਬ ਵੱਲ ਕਰਦੇ ਹਾਂ ਧਿਆਨ ਕਿ ਰੱਬ ਰੱਬਾ ਤੂੰ ਇਸ ਤਰ੍ਹਾਂ ਕਿਉਂ ਕੀਤਾ ਆ, ਫਿਰ ਉੱਥੇ ਕੀ ਚੇਂਜਸ ਕਰ ਸਕਦਾ ਬੰਦਾ, ਕੀ ਚੇਂਜ ਕਰ ਸਕਦਾ ਉੱਥੇ
ਬੰਦਾ? ਦੇਖੋ ਬੰਦਾ ਜਿਹੜੀ ਚੇਂਜ ਕਰ ਸਕਦਾ ਵਾ, ਆਪਾਂ ਸਾਰੇ ਇਹੀ ਚਾਹੁੰਦੇ ਆ ਬਦਲਾਅ, ਸਾਰੇ ਚਾਹੁੰਦੇ ਨੇ, ਬਦਲਣਾ ਕੋਈ ਨਹੀਂ ਚਾਹੁੰਦਾ।
ਹੂੰ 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 ਬਿਲਕੁਲ।
ਹਨਾ? ਜੇ ਤੁਸੀਂ ਖੁਦ ਬਦਲੋਗੇ ਤਾਂ ਤੁਸੀਂ ਤਦ ਹੀ ਬਦਲਾਅ ਲਿਆ ਸਕਦੇ ਜੋ ਸਮਾਜ ਦੇ ਵਿੱਚ। ਜੇ ਤੁਸੀਂ ਵੀ ਸੇਮ ਜਿੱਦਾਂ ਨਾਰੇ ਲਾਉਣ ਨਾਲ ਕੁਝ ਨਹੀਂ ਹੁੰਦਾ ਜਾਂ ਸਪੀਚਾਂ ਦੇਣ ਨਾਲ ਕੁਝ ਨਹੀਂ ਹੁੰਦਾ, ਜੇ ਖੁਦ ਨੂੰ ਬਦਲ ਲੋਗੇ ਤਾਂ ਫਿਰ ਤੁਸੀਂ ਆਪਣੇ ਭੈਣ ਭਰਾ, ਸਮਾਜ, ਪਿੰਡ, ਜ਼ਿਲ੍ਹਾ, ਸਾਰਾ ਜੋ ਵੀ ਹੈ ਸੁਸਾਇਟੀ, ਉਹਨੂੰ ਬਦਲ ਸਕਦੇ ਜੋ।
ਤੁਹਾਡੇ ਹਿਸਾਬ ਨਾਲ ਵੈਸੇ ਮਤਲਬ ਮੇਰਾ ਉੱਦਾਂ ਹੀ ਸਵਾਲ ਹੈ ਵੀ ਰੱਬ ਹੈ ਤੁਹਾਨੂੰ ਲੱਗਦਾ ਕਿ ਜਾਂ ਨਹੀਂ ਹੈ?
ਨਹੀਂ, ਮੇਰੇ ਖਿਆਲ ਨਾਲ ਨਹੀਂ ਹੈ।
ਨਹੀਂ ਹੈਗਾ।
ਨਹੀਂ ਹੈ।
ਹੂੰ।
ਤੇ ਪਰ ਮੈਂ ਜਿਹੜੇ ਜਿਹੜੇ ਰੱਬ ਦੀ ਮੈਂ ਗੱਲ ਕੀਤੀ ਆ, ਮੈਂ ਉਹ ਆ ਜੋ ਆਪਾਂ ਸਾਰੇ ਜਣੇ ਜਿਹਨੂੰ ਮੰਨ ਰਹੇ ਆ।
ਹੂੰ।
ਮਤਲਬ ਇੱਕ ਉਹ ਰੱਬ ਨਹੀਂ ਆ ਜਿਹਦਾ ਜਿਹਦਾ ਜਿੱਦਾਂ ਜੇ ਆਪਾਂ ਕਹਿ ਰਹੇ ਆ ਕਿ ਹੁਣ ਦੇਖੋ ਇੰਡੀਆ ਪਾਕਿਸਤਾਨ ਵੰਡਿਆ ਗਿਆ, ਉਹਦੇ 'ਚ ਸੰਤਾਲੀ 'ਚ ਦਸ ਲੱਖ ਬੰਦਾ ਮਾਰਿਆ ਗਿਆ।
ਹੂੰ, ਹੂੰ।
ਉਹ ਕਿੱਥੋਂ ਸ਼ੁਰੂ ਹੋਇਆ ਵਿਵਾਦ?
ਹੂੰ।
ਹਿੰਦੂ ਮੁਸਲਮਾਨ ਤੋਂ ਜਾਂ ਹਿੰਦੂ ਸਿੱਖ ਤੋਂ।
ਹੂੰ।
ਤੇ ਉਹਦੇ 'ਚ ਦਸ ਲੱਖ ਬੰਦੇ ਦਾ ਜ਼ਿੰਮੇਵਾਰ ਕੀ ਆ, ਰੱਬ ਆ ਜਾਂ ਪੋਲੀਟੀਸ਼ਨ ਹੈ?
ਹੂੰ ਹੂੰ।
ਹਨਾ? ਉਹ ਜਿਹੜਾ ਜਿੰਨੇ ਵੀ ਬੰਦੇ ਮਾਰੇ ਗਏ ਆ ਉਹਦੇ 'ਚ, ਉਹ ਉਹ ਕਿਤੇ ਨਾ ਕਿਤੇ ਧਰਮ ਦੀ ਆੜ 'ਚ ਹੀ ਮਾਰੇ ਗਏ, ਰੱਬ ਦੇ ਨਾਂ ਥੱਲੇ ਹੀ ਮਾਰੇ ਗਏ ਆ। ਹਨਾ? ਕਿ ਉਹਨਾਂ ਨੇ ਕਿਹਾ ਸਾਡੇ ਵਾਲਾ ਸਹੀ ਆ, ਉਹਨਾਂ ਕਿਹਾ ਸਾਡੇ ਵਾਲਾ ਸਹੀ ਆ, ਬਸ ਇਹੀ ਚੱਕਰ ਚੱਲ ਰਿਹਾ ਸਦੀਆਂ ਤੋਂ।
ਹੂੰ ਹੂੰ। ਤੁਹਾਨੂੰ ਕਿਉਂ ਲੱਗਦਾ ਮਤਲਬ ਕਿ ਰੱਬ ਨਹੀਂ ਹੈਗਾ?
ਦੇਖੋ ਇਹ ਮੇਰੇ ਪਰਸਨਲ ਵਿਚਾਰ ਹੈ।
ਵੈਸੇ ਜੇ ਆਪਾਂ ਸਵਾਲ ਕੀਤਾ ਉਹਦਾ ਤੁਸੀਂ ਜਵਾਬ ਦਿੱਤਾ ਨਹੀਂ ਹੈ, ਮੈਂ ਵੈਸੇ ਪੁੱਛਣਾ ਚਾਹੁੰਦਾ।
ਹਾਂ, ਨਹੀਂ ਨਹੀਂ, ਮੇਰੇ ਖਿਆਲ ਨਾਲ ਮੇਰੇ ਖਿਆਲ ਨਾਲ ਨਹੀਂ ਹੈਗਾ, ਕਿਉਂਕਿ ਇਹ ਮੇਰੇ ਜਿੱਦਾਂ, ਹਾਂ ਮੈਂ ਵੀ ਕਿਤੇ ਨਾ ਕਿਤੇ ਮੰਨਦਾ ਸੀ ਪਹਿਲਾਂ, ਪਰ ਹੌਲੀ ਹੌਲੀ ਮੇਰਾ ਚੇਂਜ ਹੋ ਗਿਆ, ਜਿਹੜਾ ਸੁਭਾਅ ਹੈ ਜਾਂ ਵਿਚਾਰ ਹੈ ਉਹ ਚੇਂਜ ਹੋ ਗਏ।
ਹਾਂ,
ਤੇ ਮੈਨੂੰ ਲੱਗਦਾ ਵੀ ਜੋ ਵੀ ਆ, ਜੋ ਕੁਝ ਵੀ ਕਰ ਰਿਹਾ ਇਸ ਦੁਨੀਆ ਤੇ, ਨਾ ਤੇ ਭਗਵਾਨ ਆ ਨਾ ਸ਼ੈਤਾਨ ਆ, ਜੋ ਵੀ ਕੁਝ ਆ ਇਨਸਾਨ ਆ, ਹਾਂ, ਇਹਦੇ ਪਿੱਛੇ ਇਨਸਾਨ ਹੀ ਆ।
ਇਨਸਾਨ ਕਰ ਰਿਹਾ ਉਹ ਸਾਰਾ ਕੁਝ।
ਜੇ ਇਨਸਾਨ ਚੰਗਾ ਵਾ ਤੇ ਉਹ ਭਗਵਾਨ ਆ, ਜੇ ਇਨਸਾਨ ਮਾੜਾ ਤੇ ਉਸ ਸ਼ੈਤਾਨ ਆ।
ਹੂੰ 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 ਠੀਕ ਹੈ,
ਇਹ ਉਹ ਆ ਇੱਕ ਫਿਲਾਸਫੀ ਆ ਜਿਹੜੀ, ਹਨਾ।
ਹਾਂ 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 ਹਾਂ, ਠੀਕ ਹੈ, ਠੀਕ ਹੈ, ਬਿਲਕੁਲ ਠੀਕ ਹੈ। ਤੁਹਾਡੇ ਪਰਸਨਲ ਵਿਊਜ਼ ਹੈਗੇ ਇਹ, ਇਹਦੇ ਬਾਰੇ ਆਪਣੀ ਆਪਣੀ ਮੰਨਣੇ ਹੁੰਦਾ, ਹਰ ਇੱਕ ਨੂੰ ਆਜ਼ਾਦੀ ਹੁੰਦੀ ਹੈ।
ਹਾਂ ਹਾਂ ਹਾਂ, ਇਹਦੇ ਬਾਰੇ ਬਿਲਕੁਲ।
ਅੱਛਾ, ਇਸ ਗੀਤ ਬਾਰੇ ਜਦੋਂ ਆਪਾਂ ਗੱਲ ਕਰਦੇ ਹਾਂ, ਸੋ ਕਿਵੇਂ ਤੁਸੀਂ ਗੀਤ ਲਿਖਿਆ, ਕੰਪੋਜ਼ ਕਿਹਨੇ ਕੀਤਾ ਤੇ ਫਿਰ ਗਾਇਆ ਤਾਂ ਆਬਵੀਅਸਲੀ ਤੁਸੀਂ ਹੈ, ਮਿਊਜ਼ਿਕ ਕਿਹਨੇ ਦਿੱਤਾ ਹੈਗਾ ਇਸ ਗਾਣੇ ਦਾ?
ਇਸ ਗਾਣੇ ਨੂੰ ਲਿਖਿਆ ਵੀ ਮੈਂ ਹੀ ਆ ਤੇ ਕੰਪੋਜ਼ ਵੀ ਮੈਂ ਹੀ ਕੀਤਾ ਵਾ, ਤੇ ਸੰਗੀਤ ਜਿਹੜਾ ਦਿੱਤਾ, ਇਹਦਾ ਮਿਊਜ਼ਿਕ ਕੀਤਾ, ਇਹ ਮੇਰਾ ਆਪਣਾ ਹੀ ਛੋਟਾ ਵੀਰ ਆ ਅਨਮੋਲ ਲਾਲੀ ਚੰਡੀਗੜ੍ਹ ਤੋਂ, ਤੇ ਇਹਦਾ ਜਿਹੜਾ ਪ੍ਰੋਡਿਊਸਰ ਨੇ ਉਹ ਹੈ ਆਪਣੇ ਦਿੱਲੀ ਤੋਂ ਸਰਦਾਰ ਸੁਖਵਿੰਦਰ ਸਿੰਘ ਦੀਨੇਵਾਲੀਆ, ਤੇ ਉਹਨਾਂ ਨੇ ਪ੍ਰੋਡਿਊਸ ਕੀਤਾ ਇਹ ਗਾਣਾ ਇਹ।
ਹੂੰ ਅੱਛਾ। ਹੂੰ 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 ਅੱਛਾ, ਠੀਕ ਹੈ, ਠੀਕ ਹੈ।
ਤੇ ਇਹ ਆਪਣਾ ਲੇਬਲ ਜਿਹੜਾ ਆਪਣਾ, ਇਹ ਲੇਬਲ ਵੀ ਆਪਣਾ ਜਿਹੜਾ ਈਸਟ ਏਟੀ ਨਾਈਨ ਸਟੂਡੀਓ, ਇਸ ਲੇਬਲ ਦੇ ਅੰਡਰ ਰਿਕਾਰਡ ਹੋਇਆ ਗਾਣਾ ਇਹ।
ਅੱਛਾ, ਠੀਕ ਹੈ, ਠੀਕ ਹੈ। ਹੋਰ ਇਹਦੇ ਵਿੱਚ ਕਿਹੜੀਆਂ ਗੱਲਾਂ ਬਾਤਾਂ ਤੁਸੀਂ ਕੀਤੀਆਂ ਇਸ ਗੀਤ ਦੇ? ਚਾਰ ਟੱਪੇ ਨੇ ਮੇਰੇ ਖਿਆਲ 'ਚ, ਹੈ ਨਾ, ਚਾਰ ਪੈਰੇ ਹੈਗੇ।
ਹਾਂਜੀ,
ਹੋਰ ਕਿਹੜੀ ਕਿਹੜੀ ਗੱਲ ਇਹਦੇ ਵਿੱਚ ਕੀਤੀ ਹੈ, ਉਹ ਉਹ ਜ਼ਰੂਰ ਸਾਨੂੰ ਐਕਸਪਲੇਨ ਕਰਕੇ ਦੱਸਿਓ ਮਾੜੀ ਜੀ।
ਉਹਦੇ 'ਚ ਇੱਕ 'ਚ ਮੈਂ ਇੱਕ ਗੱਲ ਕੀਤੀ ਆ, ਇਹ ਜੋ ਮਨੀਪੁਰ 'ਚ ਹੋਇਆ ਸੀ, ਹਨਾ, ਉਹ ਜੋ ਮੇਰੇ ਖਿਆਲ ਨਾਲ ਕੋਈ ਇੱਦਾਂ ਦਾ ਇਨਸਾਨ ਨਹੀਂ ਹੋਊਗਾ ਸੋਸ਼ਲ ਮੀਡੀਆ 'ਤੇ, ਖਾਸ ਕਰਕੇ ਜੋ ਭਾਰਤ ਤੋਂ ਬਿਲੋਂਗ ਕਰਦਾ, ਜਿਹਨੇ ਨਾ ਦੇਖੀ ਹੋਵੇ, ਜਾਂ ਵਰਲਡ ਵਾਈਡ ਵੀ ਉਹ ਨਿਊਜ਼ਾਂ ਚੱਲੀਆਂ, ਹਨਾ, ਇੰਟਰਨੈਸ਼ਨਲ ਲੈਵਲ 'ਤੇ ਵੀ ਉਹ ਨਿਊਜ਼ਾਂ ਚੱਲੀਆਂ।
ਹਾਂ ਹਾਂ ਹੂੰ ਹਾਂ ਹਾਂ, ਇੰਟਰਨੈਸ਼ਨਲ ਲੈਵਲ ਤੇ ਆਈ ਹੈ।
ਅਤੇ ਉਹਦੇ 'ਚ ਜਿਹੜਾ ਨਾ ਜਿੱਦਾਂ ਉਹਦੇ 'ਚ ਮੈਂ ਜਿੱਦਾਂ ਗਾਣਾ ਉਹਦੇ 'ਚ ਟੱਪਾ ਲਾਇਆ ਸੀ ਵੀ ਉਹ ਨੰਗੀ ਔਰਤ ਨਹੀਂ ਹੋਈ ਨੰਗਾ ਤੈਨੂੰ ਕਰ ਦਿੱਤਾ, ਕਿੰਨਾ ਮਜਬਾਂ ਨੇ ਸੋਚਾਂ 'ਚ ਜ਼ਹਿਰ ਭਰ ਦਿੱਤਾ, ਕੀਤਾ ਸਭ ਇਨਸਾਨ ਨਾਮ ਤੇਰਾ ਮੜ ਦਿੱਤਾ, ਦੇ ਕੇ ਚੈੱਕ ਲੱਖਾਂ ਵਾਲਾ ਤੇ ਜ਼ਖਮ ਭਰ ਦਿੱਤਾ।
ਹੂੰ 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 ਕਿਤੇ ਨਾ ਕਿਤੇ ਮਤਲਬ ਇਸ ਟੱਪੇ ਦੇ ਵਿੱਚੋਂ ਜਾਂ ਫਿਰ ਸਾਰੇ ਗੀਤ ਦੇ ਵਿੱਚੋਂ ਇਹ ਨਿਕਲਦਾ ਵੀ ਬੰਦਾ ਜਿਹੜਾ ਉਹੀ ਹੀ ਖਰਾਬੀ ਕਰ ਰਿਹਾ ਸਾਰੀ, ਉਹ ਉਹੀ ਸਿਸਟਮ ਦਾ ਆਪਾਂ ਕਹਿ ਲਈਏ ਵੀ ਕੁਦਰਤ ਦਾ ਵੀ ਵੈਰੀ ਉਹੀ ਬਣਿਆ ਹੋਇਆ ਹੈ ਨਾ, ਭਈ ਇਹ ਸਾਰਾ ਕੁਝ ਮਣੀਪੁਰ ਦੇ ਵਿੱਚ ਵੀ ਹੁੰਦਾ ਹੈ, ਬਾਅਦ ਵਿੱਚ ਕਹਿ ਦਿੱਤਾ ਜਾਂਦਾ ਵੀ ਜੋ ਰੱਬ ਨੂੰ ਮਨਜ਼ੂਰ ਉਹ ਹੋ ਗਿਆ।
ਉਹੀ ਉਹੀ
ਸੋ ਇਹ ਚੀਜ਼ਾਂ ਜਿਹੜੀਆਂ ਨੇ ਇਹ ਬੰਦਾ ਹੀ ਕਰ ਰਿਹਾ।
ਹਾਂਜੀ ਹਾਂਜੀ, ਇਹ ਬਿਲਕੁਲ ਬੰਦਾ ਕਰ ਰਿਹਾ ਵਾ, ਤੇ ਉਹਦਾ ਆਪਣੇ ਗੁਨਾਹਾਂ ਨੂੰ ਛੁਪਾਉਣ ਲਈ, ਆਪਣੇ ਗੁਨਾਹਾਂ ਨੂੰ ਲੁਕਾਉਣ ਲਈ ਉਹ ਰੱਬ ਦਾ ਨਾਂ ਵਰਤ ਵਰਤ ਰਿਹਾ ਵਾ।
ਹੂੰ ਹੂੰ ਰੱਬ ਦਾ ਨਾਮ, ਰੱਬ ਦਾ ਨਾਮ ਵਰਤਦਾ।
ਦੇਖੋ ਅੱਜ ਕੱਲ੍ਹ ਜਿੱਦਾਂ ਮੈਂ ਜਿੰਨੇ ਵੀ ਆ, ਮੈਂ ਸਾਰੇ ਤਾਂ ਨਹੀਂ ਕਹਿ ਸਕਦਾ, ਪਰ ਮੋਸਟਲੀ ਜਿਹੜੇ ਅੱਜ ਕੱਲ੍ਹ ਜੋ ਧਰਮ ਗੁਰੂ ਬਣੇ ਆ, ਜੇ ਜੋ ਵੀ ਆ, ਉਹ ਪਿੱਛੇ ਕੀ ਚੱਲ ਰਿਹਾ ਉਹ ਆਪਾਂ ਸਾਰਿਆਂ ਨੂੰ ਪਤਾ ਹੀ ਆ।
ਹੂੰ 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 ਹਾਂ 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 ਹਾਂ।
ਮਤਲਬ
ਡੇਰਾਬਾਦ ਜਿਵੇਂ ਤੁਸੀਂ ਗੱਲ ਕਰੋ, ਪੰਜਾਬ ਦੇ ਵਿੱਚ ਵੀ ਬਹੁਤ ਨੇ, ਕਿਹਾ ਜਾਂਦਾ ਵੀ ਸਾਢੇ ਬਾਰਾਂ ਹਜ਼ਾਰ ਪਿੰਡ ਆ ਤੇ ਚੌਦਾਂ ਹਜ਼ਾਰ ਦੇ ਕਰੀਬ ਡੇਰਾ ਪੰਜਾਬ ਦੇ ਵਿੱਚ ਆ। ਸੋ ਉਹਨਾਂ ਦੀ ਕੀ ਦੇਣ ਹੈਗੀ ਆ? ਕਿਤੇ ਨਸ਼ਾ ਚੱਲਦਾ, ਕਿਤੇ ਬਲਾਤਕਾਰ ਹੁੰਦੇ ਨੇ, ਕਿਤੇ ਸਰਸੇ ਵਾਲਾ ਜਿਹੜਾ ਸਾਧ ਹੈ ਉਹ ਬਲਾਤਕਾਰ ਕਰਦਾ ਹੈ, ਸਾਧੂਆਂ ਨੂੰ ਨਪੁੰਸਕ ਬਣਾ ਦਿੰਦਾ, ਜੇ ਕੋਈ ਉਹਦੇ ਖਿਲਾਫ ਬੋਲਦਾ ਫਿਰ ਉਹ ਕਤਲ ਕਰਨ ਤੱਕ ਜਾਂਦਾ। ਇਸੇ ਤਰੀਕੇ ਨਾਲ ਆਸਾ ਰਾਮ, ਦੂਜੇ ਤੀਜੇ ਉਹ ਸਾਰੇ ਜਿਹੜੇ ਅੱਜ ਅੰਦਰ ਬੈਠੇ ਹੋਏ ਆ।
ਬਿਲਕੁਲ ਇਹਨਾਂ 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 ਸਾਰਿਆਂ ਦੀ ਗੱਲ ਉਸ ਗਾਣੇ 'ਚ ਕੀਤੀ ਗਈ ਆ। ਉਹਦੇ 'ਚ ਉਹਦੇ 'ਚ ਕਿਸੇ ਧਰਮ ਬਾਰੇ ਕੋਈ ਗੱਲ ਨਹੀਂ ਕੀਤੀ ਗਈ।
ਹਾਂ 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 ਬਿਲਕੁਲ।
ਉਹਦੇ 'ਚ ਸਿਰਫ ਇਹ ਗੱਲ ਕੀਤੀ ਗਈ ਕਿ ਜੋ ਧਰਮ ਦੇ ਨਾਂ 'ਤੇ, ਤੇਰੇ ਨਾਂ 'ਤੇ ਜੋ ਫਰਾਡ ਚੱਲ ਰਿਹਾ ਹੈ, ਜੋ ਲੋਕਾਂ ਨੂੰ ਪਰੋਇਆ ਪਰੋਸਿਆ ਜਾ ਰਿਹਾ ਹੈ, ਤੇਰੇ ਨਾਂ 'ਤੇ ਜੋ ਗਲਤ ਹੋ ਰਿਹਾ ਵਾ, ਵੀ ਉਹ ਤੇਰਾ ਨਾਂ ਲੈ ਕੇ ਕਰ ਰਹੇ ਆ, ਕਿ ਆਓ ਤੁਹਾਨੂੰ ਅਸੀਂ ਸ਼ਾਂਤੀ ਦਈਏ, ਆਓ ਤੁਹਾਨੂੰ ਮੋਕਸ਼ ਦਈਏ, ਹਨਾ।
ਹਾਂ ਹਾਂ ਹੂੰ ਹੂੰ ਹਾਂ
ਤੇ ਇਹਦੇ ਪਿੱਛੇ ਜੇ ਵੈਬ ਸੀਰੀਜ਼ ਵੀ ਆਈ ਸੀ, ਉਹਨੂੰ ਵੀ ਲੋਕਾਂ ਨੇ ਬਹੁਤ ਸਰਾਹਿਆ, ਜੋ ਆਸ਼ਰਮ ਵੈਬ ਸੀਰੀਜ਼ ਆਈ ਸੀ, ਇਸੇ ਇਸੇ ਡੇਰਾਵਾਦ ਤੇ ਬਣੀ ਸੀ ਉਹ ਵੀ, ਹਨਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ
ਅੱਛਾ, ਤੁਸੀਂ ਬਾਹਰਲੇ ਦੇਸ਼ ਦੇ ਵਿੱਚ ਰਹਿੰਦੇ ਹੋ, ਤੁਸੀਂ ਲੰਡਨ ਇੰਗਲੈਂਡ ਦੇ ਵਿੱਚ ਰਹਿੰਦੇ ਹੋ, ਤੇ ਜਦੋਂ ਆਪਾਂ ਭਾਰਤ ਦੇ ਵਿੱਚ ਦੇਖਦੇ ਹਾਂ, ਭਾਰਤ ਦੇ ਵਿੱਚ ਦਾਅਵਾ ਕੀਤਾ ਜਾਂਦਾ ਵੀ ਇਹ ਬਹੁਤ ਧਾਰਮਿਕ ਦੇਸ਼ ਹੈ, ਬੜੇ ਧਰਮ ਨੇ ਇਸ ਦੇਸ਼ ਦੇ ਵਿੱਚ, ਬੜੇ ਧਾਰਮਿਕ ਸਥਾਨ ਨੇ, ਪਰ ਇਹ ਸਾਰਾ ਕੁਝ ਉੱਥੇ ਹੀ ਹੁੰਦਾ ਪਿਆ। ਹੁਣ ਇੰਗਲੈਂਡ ਇੰਗਲੈਂਡ ਕਦੇ ਇਹ ਦਾਅਵਾ ਨਹੀਂ ਕਰਦਾ ਵੀ ਅਸੀਂ ਬੜੇ ਧਾਰਮਿਕ ਹਾਂ, ਅਸੀਂ ਆਏ ਹਾਂ। ਇੱਥੇ ਨਾ ਮਾਤਰ ਨੇ ਇਹ ਗੱਲਾਂ।
ਬਿਲਕੁਲ, ਇਹਦੇ ਤੇ ਇਹਦੇ ਤੇ ਮੈਂ ਨਾ ਮੇਰਾ ਇੱਕ ਗਾਣਾ ਆਉਣਾ ਇਨ ਫਿਊਚਰ ਆਊਗਾ ਜਿੱਦਾਂ ਭਵਿੱਖ ਦੇ ਵਿੱਚ, ਉਹਦਾ ਨਾਂ ਹੈ ਦਾ ਵੂਮੈਨ, ਮਤਲਬ ਔਰਤ।
ਅੱਛਾ।
ਤੇ ਉਹਦੇ ਉਹਦਾ ਤੁਹਾਨੂੰ ਮੈਂ ਇੱਕ ਛੋਟੀ ਜਿਹੀ ਲਾਈਨ ਦੱਸਦਾ, ਉਹਦਾ ਸ਼ੇਰ ਹੈ, ਉਹ ਕਹਿੰਦਾ, ਸੋ ਕਿਉ ਮੰਦਾ ਆਖੀਏ ਜਿੱਤ ਜੰਮੇ ਰਜਾਨ, ਤੁਸੀਂ ਪੈਰ ਦੀ ਜੁੱਤੀ ਸਮਝਦੇ ਮੇਰੀ ਕੁੱਖੋਂ ਹੋਏ ਭਗਵਾਨ, ਤੁਸਾਂ ਕੀਤੀ ਬੜੀ ਤਰੱਕੀ ਏ ਪੜ ਪੜ ਲਿਖ ਕੇ ਅਗਿਆਨ, ਜਿੱਥੇ ਪੈਣ ਪਰਿੰਦੇ ਇੱਜ਼ਤ ਨੂੰ ਉਹ ਕਾਹਦਾ ਦੇਸ਼ ਮਹਾਨ, ਜਿੱਥੇ ਜਿੱਥੇ ਡਾਕੇ ਵੱਜਦੇ ਇੱਜ਼ਤ ਤੇ ਉਹ ਕਾਹਦਾ ਦੇਸ਼ ਮਹਾਨ।
ਹੂੰ ਹੂੰ ਹੂੰ, ਵਾਹ ਜੀ ਵਾਹ। ਬਿਲਕੁਲ ਬਿਲਕੁਲ। ਮੈਂ ਇਹ ਬਹੁਤ ਵਾਰ ਸੋਚਦਾ ਹੁੰਦਾ ਕਿ ਗੋਰੇ ਕਦੇ ਦਾਅਵਾ ਨਹੀਂ ਕਰਦੇ ਕਿ ਲਓ ਜੀ ਅਸੀਂ ਬਹੁਤ ਮਹਾਨ ਆ, ਅਸੀਂ ਅਸੀਂ ਬੜੇ ਧਾਰਮਿਕ ਆ। ਇਹਨਾਂ ਨੇ ਕਦੀ ਆਪਣੇ ਧਰਮ ਵੀ ਕਿਸੇ ਤੇ ਨਹੀਂ ਥੋਪਿਆ। ਹੁਣ ਅਸੀਂ ਬਾਹਰਲੇ ਦੇਸ਼ਾਂ ਦੇ ਵਿੱਚ ਵੀਹ ਵੀਹ ਸਾਲ ਹੋ ਗਏ ਰਹਿੰਦਿਆਂ ਨੂੰ, ਇਹਨਾਂ ਨੇ ਇਹ ਨਹੀਂ ਕਿਹਾ ਵੀ ਤੁਸੀਂ ਆਏ ਹੋ, ਜੇ ਤੁਸੀਂ ਸਿਟੀਜ਼ਨਸ਼ਿਪ ਲੈਣੀ ਹੈ ਤੇ ਕ੍ਰਿਸਚੀਅਨ ਬਣੋ, ਜਾਂ ਫਿਰ ਸਾਡੇ ਜਿਹੜਾ ਸਾਡਾ ਝੰਡਾ ਹੈ ਉਹਨੂੰ ਸਲੂਟ ਮਾਰੋ, ਜਾਂ ਫਿਰ ਤੂੰ ਕਿਸੇ ਦੀ ਦਾੜ੍ਹੀ ਪੁੱਟ ਕੇ ਕਹਿਣਾ ਵੀ ਤੂੰ ਮੇਰੇ ਧਰਮ ਦੇ ਜਿਹੜੇ ਉਹ ਨਾਅਰੇ ਲਾ। ਸੋ ਇਹਨਾਂ ਇਹਨਾਂ ਮੁਲਕਾਂ 'ਚ ਇਹ ਚੀਜ਼ਾਂ ਨਹੀਂ ਹੈਗੀਆਂ, ਪਰ ਫਿਰ ਵੀ ਕਿਤੇ ਨਾ ਕਿਤੇ ਇੱਥੇ ਜਿਹੜੇ ਰੇਪ ਨੇ, ਬਲਾਤਕਾਰ ਨੇ, ਉਹ ਨਾ ਮਾਤਰ ਨੇ, ਕਤਲ ਜਿਹੜੇ ਉਹ ਨਾ ਮਾਤਰ ਨੇ, ਚੋਰੀਆਂ ਨਾ ਮਾਤਰ ਹੈ। ਜੇ ਹੁਣ ਦੁਬਈ ਦੀ ਗੱਲ ਕਰ ਲਈਏ, ਦੁਬਈ ਦੇ ਵਿੱਚ ਵੀ ਕਿੰਨੇ ਲੋਕ ਰਹਿੰਦੇ ਆ, ਉੱਥੇ ਤਾਂ ਇਹ ਵੀ ਦੱਸਿਆ ਜਾਂਦਾ ਵੀ ਲੋਕ ਆਪਣੇ ਘਰਾਂ ਦੇ ਜਿਹੜੇ ਦਰਵਾਜ਼ੇ ਨੇ ਉਹ ਖੁੱਲ੍ਹੇ ਛੱਡ ਜਾਂਦੇ ਆ, ਜਿਊਲਰੀ ਦੀਆਂ, ਸੋਨੇ ਦੀਆਂ, ਹੀਰਿਆਂ ਦੀਆਂ ਦੁਕਾਨਾਂ ਜਿਹੜੀਆਂ ਉਹ ਵੀ ਖੁੱਲ੍ਹੀਆਂ ਹੁੰਦੀਆਂ ਤੇ ਉੱਥੇ ਵੀ ਕੋਈ ਹੱਥ ਨਹੀਂ ਲਾਉਂਦਾ। ਸੋ ਜਿਸ ਦੇਸ਼ ਦੀ ਅਸੀਂ ਗੱਲ ਕਰਦੇ ਹਾਂ ਜਿੱਥੇ ਇਹ ਸਾਰਾ ਸਿਸਟਮ ਬਣਿਆ ਹੋਇਆ, ਤੇ ਉੱਥੇ ਫਿਰ ਇਹ ਸਾਰਾ ਕੁਝ ਹੀ ਹੈ। ਉੱਥੇ ਤਾਂ ਰਾਤ ਨੂੰ ਤੁਸੀਂ ਬਾਹਰ ਨਹੀਂ ਨਿਕਲ ਸਕਦੇ, ਔਰਤਾਂ ਦੀਆਂ ਵਾਲੀਆਂ ਲਾਹ ਲਈਆਂ ਜਾਂਦੀਆਂ। ਇਹ ਸਾਰਾ ਕੁਝ ਜਿਹੜਾ ਉਸ ਜਗ੍ਹਾ ਦੇ ਉੱਤੇ ਹੋ ਰਿਹਾ ਜਿੱਥੋਂ ਅਸੀਂ ਦਾਅਵਾ ਕਰਦੇ ਹਾਂ ਵੀ ਲਓ ਜੀ ਸਾਡਾ ਬਹੁਤ ਹੀ ਮਹਾਨ ਦੇਸ਼ ਹੈਗਾ।
ਹਾਂਜੀ ਹਾਂਜੀ, ਬਿਲਕੁਲ, ਇਹ ਗੱਲ ਬਿਲਕੁਲ ਤੁਹਾਡੀ ਜਿਹੜੀ ਆ ਕਲੀਅਰ ਕੱਟ ਗੱਲ ਹੈ, ਤੇ ਇਦਾਂ ਹੀ ਆ। ਤੇ ਹੁਣ ਇਹਦੇ ਇਸ ਗਾਣੇ ਦੇ ਜਿੱਦਾਂ ਨਾ ਜਦੋਂ ਮੈਂ ਮੈਂ ਸ਼ੁਰੂ ਕੀਤਾ ਇਹ ਗਾਣਾ ਲਿਖਣਾ, ਤੇ ਇਹਦੇ ਮੈਂ ਉਦੋਂ ਤੋਂ ਹੀ ਦੋ ਪਾਰਟ ਰੈਡੀ ਕਰ ਲਏ ਸੀ, ਦੋ ਭਾਗ ਨੇ ਇਹਦਾ ਇਹਦਾ ਮੇਰੇ ਖਿਆਲ ਨਾਲ ਆਲਮੋਸਟ ਰੈਡੀ ਆ ਜਿਹੜਾ ਆਪਣਾ ਦੂਜਾ ਭਾਗ ਵੀ, ਚੈਪਟਰ ਟੂ ਵੀ ਇਸ ਗਾਣੇ ਦਾ ਆਊਗਾ, ਤੇ ਉਹਦਾ ਮੈਂ ਤੁਹਾਨੂੰ ਥੋੜਾ ਜਿਹਾ ਦੱਸਦਾ ਦੋ ਬੋਲ।
ਹਾਂ ਬਿਲਕੁਲ ਬਿਲਕੁਲ।
ਤੇ
ਅੱਛਾ, ਜਿਹੜਾ ਟਾਕ ਵਿਦ ਗੋਡ ਹੈ ਇਹਦਾ ਦੂਸਰਾ ਪਾਰਟ,
ਦੂਸਰਾ ਪਾਰਟ ਜਿਹੜਾ ਅਜੇ ਆ ਰਿਹਾ ਹੈ ਵਿਦ ਮਿਊਜ਼ਿਕ ਨਾਲ ਜਾਂ ਵੀਡੀਓ ਨਾਲ, ਉਹ ਵੀ ਆਪਾਂ ਲੈ ਕੇ ਆਵਾਂਗੇ, ਇੱਕ ਇੱਕ ਦੋ ਮਹੀਨੇ ਸ਼ਾਇਦ ਲੱਗਣਗੇ। ਤੇ ਉਹ ਆ, ਉਹ ਭੋਲੇ ਚਿਹਰੇ ਵਿੱਚ ਚਲਾਕੀ ਆ, ਮੈਨੂੰ ਜੋ ਜਾਪੀ ਉਹ ਆਖੀ ਆ, ਤੈਨੂੰ ਮੰਨ ਲਿਆ ਤਾਂ ਮੈਂ ਧਰਮੀ ਆ, ਜੇ ਨਾ ਮੰਨਿਆ ਤਾਂ ਪਾਪੀ ਆ। ਉਹ ਤੇਰੇ ਨਾਂ ਤੇ ਚੱਲਦੇ ਧਰਮ ਕਈ, ਧਰਮਾਂ ਦੇ ਵਿੱਚ ਨੇ ਭਰਮ ਕਈ, ਤੈਨੂੰ ਤੀਰਥ ਨਹਾਉਣੇ ਪੈਣੇ ਨੇ, ਆਖਣ ਤੇਰੇ ਮਾੜੇ ਕਰਮ ਕਈ। ਉਹ ਮੇਰਾ ਇੱਟ ਕੁੱਤੇ ਦਾ ਵੈਰ ਰਿਆ, ਤੇਰੇ ਨਾਂ ਤੇ ਚੱਲਦੇ ਧੰਦਿਆਂ ਨਾ, ਹੁਣ ਤੇਰੇ ਨਾਲ ਹੀ ਗੱਲਾਂ ਹੋਣਗੀਆਂ, ਮੇਰੀ ਬਣਨੋਂ ਹਟ ਗਈ ਬੰਦਿਆਂ ਨਾਲ।
ਵਾਹ, ਹੂੰ,
ਜੇ ਤੂੰ ਹੀ ਕਿਸਮਤ ਲਿਖਦਾ ਏ, ਕਿਉਂ ਮਾੜਾ ਹੁੰਦਾ ਚੰਗਿਆਂ ਨਾਲ।
ਕੀ ਬਾਤ ਹੈ, ਕੀ ਬਾਤ ਹੈ। ਮਤਲਬ ਇਹ ਵੀ ਇੱਕ ਤਰ੍ਹਾਂ ਦਾ ਉਲ- ਉਲਾਮਾ ਹੀ ਹੈਗਾ ਆ ਤੇ ਜਾਂ ਕਹਿ ਲਈਏ ਸਿਸਟਮ ਦੇ ਉੱਤੇ ਹੀ। ਇਹ ਵੀ ਬਹੁਤ ਸੋਹਣੇ ਸ਼ਬਦ, ਬੜੇ ਸੋਹਣੇ ਵਰਤੇ ਤੁਸੀਂ, ਇਹ ਜਿਹੜੀ ਕੰਪੋਜੀਸ਼ਨ ਵੀ ਵਧੀਆ ਕੀਤੀ ਆ ਤੇ ਮੈਨੂੰ ਲੱਗਦਾ ਵੀ ਜਿਵੇਂ ਇਹ ਗਾਣੇ ਨੂੰ ਤੁਹਾਡੇ ਨੂੰ ਸੁਣਿਆ ਜਾ ਰਿਹਾ, ਉਹਨੂੰ ਵੀ ਇਸੇ ਤਰ੍ਹਾਂ ਪਿਆਰ ਜਿਹੜਾ ਹੈਗਾ ਉਹ ਮਿਲੇਗਾ, ਹਨਾ?
ਬਿਲਕੁਲ ਬਿਲਕੁਲ।
ਤੇ ਜੇ ਆਪਾਂ ਗੱਲ ਕਰੀਏ ਹੁਣ ਇਹ ਇਸ ਦੀ ਵੀਡੀਓ ਤੁਸੀਂ ਐਨੀਮੇਟਡ ਬਣਾਈ ਹੈ, ਹਨਾ? ਆਉਂਦੇ ਗਾਣਿਆਂ ਦੀ ਵੀ ਇਸ ਤਰ੍ਹਾਂ ਦੀਆਂ ਵੀਡੀਓ ਬਣਨਗੀਆਂ?
ਦੇਖੋ, ਇਹ ਜਿਹੜਾ ਨਾ ਜਿੱਦਾਂ ਹੁਣ ਇਹ ਇਦਾਂ ਦੀ ਐਨੀਮੇਟਡ ਜਿਹੜੀ ਆਪਾਂ ਵਿਜ਼ੂਅਲਾਈਜ਼ ਕੀਤਾ, ਇਹ ਰੀਅਲ ਇਵੈਂਟ ਤੋਂ ਆਪਾਂ ਰੀਅਲੀ ਨਿਊਜ਼ਾਂ ਲਾਈਆਂ ਨੇ, ਰੀਅਲੀ ਸਾਰਾ, ਕਿਉਂਕਿ ਜਦੋਂ ਤੁਸੀਂ ਸੱਚ ਦੱਸਣਾ ਤੇ ਉਦੋਂ ਕਿਤੇ ਨਾ ਕਿਤੇ ਜਸਟਿਸ ਤੁਹਾਨੂੰ ਉਹ ਵਿਜ਼ੂਅਲ 'ਚ ਕਰਨਾ ਪੈਂਦਾ ਹੈ ਕਿ ਹਾਂ ਤੁਸੀਂ ਆਪਾਂ ਐਨੀਮੇਟਡ ਜਿੱਦਾਂ ਕੋਈ ਵੀ ਵਿਜ਼ੂਅਲ ਜਿਹੜੀ ਵੀਡੀਓ ਬਣਾਈ ਨਾ, ਤੇ ਉਹ ਆਪਾਂ ਰੀਅਲ ਹੀ ਫੁਟੇਜ ਲਏ ਆ, ਜੋ ਵੀ ਫੁਟੇਜ ਉਹ ਚੱਲਦੇ ਆ, ਕਿਤੇ ਆਸਾਰਾਮ ਦੀ ਗ੍ਰਿਫਤਾਰੀ ਆ ਜਾਂ ਕਿਤੇ ਕੋਈ ਬੰਦਾ ਫਰਾਡ ਕਰ ਰਿਹਾ ਵਾ ਰੱਬ ਦੇ ਨਾਂ ਤੇ, ਤੇ ਉਹ ਰੀਅਲ ਆ।
ਹਾਂ। ਹੂੰ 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 ਹਾਂ। ਹੂੰ ਹਾਂ, ਬਿਲਕੁਲ।
ਉਹ ਦੇਖੋ, ਜਿਹੜਾ ਰਾਮ ਰਹੀਮ ਦੀ ਗੱਲ ਆ, ਉਹ ਉਹ ਆਪਾਂ ਨਹੀਂ ਕਹਿ ਰਹੇ ਕਿ ਹਾਂ ਉਹ ਸਹੀ ਆ ਜਾਂ ਗਲਤ ਆ, ਉਹਨੂੰ ਸੰਵਿਧਾਨ ਨੇ ਕਿਹਾ, ਉਹਨੂੰ ਕੋਰਟ ਨੇ ਕਿਹਾ ਕਿ ਉਹ ਗਲਤ ਆ, ਹਨਾ।
ਹੂੰ ਹੂੰ ਉਹ ਗਲਤ ਆ, ਬਿਲਕੁਲ, ਹਾਂ
ਉਹ ਆਪਾਂ ਆਪਣਾ ਰਾਈਟ ਨਹੀਂ ਹੈ ਵੀ ਆਪਾਂ ਕਹਿ ਰਹੇ ਹਾਂ, ਉਹ ਆਪਣੇ ਤੁਹਾਡੇ ਪਰਸਨਲ ਵਿਚਾਰ ਹੋ ਸਕਦੇ ਆ, ਪਰ ਉਹਨੂੰ ਕੋਰਟ ਨੇ ਉਹਨੂੰ ਜਸਟੀਫਾਈ ਕੀਤਾ ਵਾ ਕਿ ਇਹ ਗਲਤ ਆ।
ਹਾਂ ਬਿਲਕੁਲ ਬਿਲਕੁਲ, ਹਾਂ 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 ਨਹੀਂ, ਬਿਲਕੁਲ ਤੁਹਾਡੀ ਗੱਲ ਸਹੀ ਹੈ। ਇਹ ਜਿਹੜੇ ਫੈਕਟ ਬੇਸ ਗੱਲਾਂ ਨੇ ਜਿਹੜੀਆਂ ਕੀਤੀਆਂ ਜਾ ਰਹੀਆਂ, ਜੇ ਤਾਂ ਨਾ ਹੋਣ ਤੇ ਬੰਦਾ ਕਰਦਾ ਹੀ ਨਹੀਂ ਹੈਗਾ। ਫਿਰ ਗੀਤਾਂ ਦੇ ਵਿੱਚ ਵੀ ਉਹੀ ਚੀਜ਼ਾਂ ਹੁੰਦੀਆਂ ਜਿਹੜੀਆਂ ਸਾਡੇ ਸਮਾਜ ਦੇ ਵਿੱਚ ਆਲੇ ਦੁਆਲੇ ਵਾਪਰ ਰਹੀਆਂ ਹੁੰਦੀਆਂ ਨੇ, ਇਹ ਖਾਸ ਤੌਰ ਦੇ ਉੱਤੇ ਗੱਲ ਹੁੰਦੀ ਹੈ। ਅੱਛਾ, ਹੁਣ ਜਦੋਂ ਆਪਾਂ ਅੱਜ ਗਾਇਕੀ ਦੀ ਗੱਲ ਕਰਦੇ ਹਾਂ, ਹੁਣ ਤੁਸੀਂ ਇਹ ਗੀਤ ਗਾਇਆ, ਕਿੰਨਾ ਕੁ ਮਤਲਬ ਇਹ ਇਹਨਾਂ ਨੂੰ ਲੋਕਾਂ ਨੇ ਪਸੰਦ ਕੀਤਾ, ਕੀ ਤੁਹਾਨੂੰ ਵਾਪਸੀ ਦੇ ਵਿੱਚ ਇਹਦਾ ਅ, ਕਹਿ ਲਈਏ ਲੋਕਾਂ ਦੇ ਰਿਵਿਊਜ਼ ਕਿੱਦਾਂ ਦੇ ਆਏ ਆ?
ਦੇਖੋ, ਇਸ ਗੀਤ ਦੇ ਪਹਿਲਾਂ ਤੇ ਜਦੋਂ ਮੈਂ ਗਾਣਾ ਲਾਂਚ ਨਹੀਂ ਨਾ ਹੋਇਆ ਤੇ ਉਦੋਂ ਮੇਰੇ ਮਨ 'ਚ ਫਿਫਟੀ ਫਿਫਟੀ ਸੀ ਕਿ ਸ਼ਾਇਦ ਕਿਤੇ ਥੋੜਾ ਕ੍ਰਿਟੀਸਾਈਜ਼ ਜਾਂ ਹੋ ਜਾਏ, ਪਰ ਗਾਣਾ ਲਾਂਚ ਹੋਣ ਤੋਂ ਬਾਅਦ, YouTube ਤੇ ਆਉਣ ਤੋਂ ਬਾਅਦ, ਮਤਲਬ ਕਹਿ ਲਓ ਕਿ ਨੜਿਨਵੇਂ ਪਰਸੈਂਟ ਜਿਹੜਾ ਵਾ ਪੋਜ਼ਿਟਿਵ ਹੀ ਰਿਸਪੌਂਸ ਆਇਆ ਹੈ।
ਹੂੰ ਹਾਂ ਹੂੰ
ਕਮੈਂਟਾਂ 'ਚ, ਰਿਵਿਊ 'ਚ, ਕਿਸੇ ਵੀ ਬੰਦੇ ਨੂੰ ਭੇਜਿਆ ਵਾ ਤੇ ਉਹਨਾਂ ਨੇ ਬਸ ਇਹੀ ਕਿਹਾ ਕਿ ਬਹੁਤ ਵਧੀਆ, ਬਹੁਤ ਵਧੀਆ।
ਹੂੰ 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 ਇਸ ਤਰ੍ਹਾਂ ਦੇ ਗੀਤ ਗਾਉਂਦੇ ਰਹੋਗੇ ਕਿ ਜਾਂ ਫਿਰ ਹੋਰ ਵੀ ਆਮ ਜਿਹੜੇ ਚੱਲਦੇ ਅੱਜ ਕੱਲ੍ਹ ਉਹ ਵੀ ਗਾਓਗੇ?
ਦੇਖੋ, ਉਹ ਉਹ ਵੀ ਉਹ ਵੀ ਆਉਣਗੇ ਗਾਣੇ ਨਾਲ ਨਾਲ, ਕਮਰਸ਼ੀਅਲ ਵੀ ਮੇਰੇ ਗਾਣੇ, ਇੱਕ ਦੋ ਰੈਪ ਵੀ ਰੈਡੀ ਆ, ਜਾਂ ਹੋਰ ਵੀ ਇੱਕ ਗਾਣਾ ਆਪਣਾ ਸ਼ਾਇਦ ਅਗਲੇ ਇੱਕ ਇੱਕ ਦੋ ਹਫਤਿਆਂ ਤੱਕ ਆ ਜੇ, ਕਾਮਯਾਬੀ ਗਾਣਾ, ਉਹ ਥੋੜਾ ਆਪਣੇ ਮਤਲਬ ਰੀਅਲ ਲਾਈਫ ਤੇ ਮੋਟੀਵੇਸ਼ਨਲ Song ਹੈ।
ਅੱਛਾ। ਹੂੰ ਹੂੰ
ਹਾਂ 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 ਤੇ ਬਾਕੀ ਇੱਕ ਦੋ ਰੈਪ ਵੀ ਆ ਮੇਰੇ, ਤੇ ਮਤਲਬ ਕਮਰਸ਼ੀਅਲ ਤਾਂ ਚੱਲਦੇ ਰਹਿਣੇ, ਬਟ ਮੈਂ ਆਪਾਂ ਇਸ ਤਰ੍ਹਾਂ ਦੀ ਚੀਜ਼ ਵੀ ਗਾਵਾਂਗੇ ਜਿਸ ਨਾਲ ਸਮਾਜ ਨੂੰ ਕੋਈ ਸੇਧ ਦਿੱਤੀ ਜਾ ਸਕੇ, ਉਹਨੂੰ ਦਿਸ਼ਾ ਤੇ ਦਸ਼ਾ ਦਿੱਤੀ ਜਾ ਸਕੇ।
ਮੋਟੀਵੇਸ਼ਨਲ Song ਆ, ਓਕੇ ਓਕੇ ਓਕੇ। ਹੂੰ ਹਾਂ ਹਾਂ ਬਿਲਕੁਲ, ਹੂੰ ਹਾਂ ਬਿਲਕੁਲ ਬਿਲਕੁਲ। ਅ, ਅਖੀਰਲਾ ਮੈਸੇਜ ਸਾਡੇ ਦਰਸ਼ਕਾਂ ਦੇ ਲਈ, ਸਾਨੂੰ ਦੇਖਣ ਵਾਲੇ ਸਾਰੇ ਜਿੰਨੇ ਵੀ ਹੈਗੇ, ਕੀ ਕਹਿਣਾ ਚਾਹੋਗੇ ਅਖੀਰ ਦੇ ਵਿੱਚ?
ਦੇਖੋ, ਸਾਰੇ ਜਣੇ ਸਿਆਣੇ ਆ, ਮੈਂ ਕੀ ਕਹਿਣਾ ਵਾ, ਬਟ ਇੰਨਾ ਕਹਿ ਸਕਦਾ ਵੀ ਜੋ ਵੀ ਚੀਜ਼ ਹੈ ਤੁਸੀਂ ਸਹੀ ਸੁਣੋ, ਸਹੀ ਚੀਜ਼ ਨੂੰ ਪਛਾਣੋ, ਤੇ ਮਤਲਬ ਜੋ ਵੀ ਹੈ ਜੋ ਲਿਖਤ ਹੈ ਸਹੀ ਬੰਦਿਆਂ ਨੂੰ ਪੜ੍ਹੋ, ਸਹੀ ਚੀਜ਼ਾਂ ਨੂੰ ਜਾਣੋ ਕਿ ਫੈਕਟ ਕੀ ਨੇ, ਸਿਸਟਮ ਕਿੱਥੇ।
ਹਾਂ ਹੂੰ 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 ਹਾਂ
ਆਪਾਂ ਕਿਸੇ ਪਾਰਟੀ ਬਾਜੀ ਜਾਂ ਕਿਸੇ ਧਰਮ ਦੇ ਪਿੱਛੇ ਲੜ ਕੇ ਆਪਸ 'ਚ ਨਾ ਲੜੀਏ, ਜਿੱਦਾਂ ਆਮ ਪਿੰਡਾਂ 'ਚ ਚੱਲਦਾ ਸਰਪੰਚੀ ਦੀਆਂ ਵੋਟਾਂ 'ਚ ਜਾਂ ਜੇ ਉਹ, ਤੇ ਇਹਨਾਂ ਚੀਜ਼ਾਂ ਤੋਂ ਬਚੀਏ, ਸਾਰੇ ਇੱਕ ਹੋ ਕੇ ਰਹੀਏ ਬਸ।
ਹੂੰ
ਹਾਂ।
ਬਿਲਕੁਲ ਬਿਲਕੁਲ, ਬਹੁਤ ਸੋਹਣਾ ਖੂਬਸੂਰਤ ਸੁਨੇਹਾ ਜਿਹੜਾ ਹੈਗਾ ਤੁਸੀਂ ਦਿੱਤਾ। ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ, ਤੁਸੀਂ ਅੱਜ ਗੱਲਬਾਤ ਕਰਨ ਲਈ ਸਾਡੇ ਕੋਲ ਇੱਥੇ ਪਹੁੰਚੇ ਹੋ। ਬਹੁਤ ਧੰਨਵਾਦ ਤੁਹਾਡਾ ਜੀ।
Thank you ਜੀ, thank you, ਧੰਨਵਾਦ ਜੀ, ਧੰਨਵਾਦ।
ਸੋ ਦਰਸ਼ਕੋ, ਤੁਸੀਂ ਸੁਣੀ ਹੈ ਗੱਲਬਾਤ, ਇੱਕ ਖਾਸ ਗੀਤ ਦੇ ਬਾਰੇ ਖਾਸ ਗੱਲਬਾਤ ਜਿਹੜੀ ਆ ਉਹ ਅਸੀਂ ਸਾਂਝੀ ਕੀਤੀ ਹੈ। ਆਸ ਕਰਦਾ ਅੱਜ ਦੀ ਇਹ ਗੱਲਬਾਤ ਜਿਹੜੀ ਆ ਤੁਹਾਨੂੰ ਵੀ ਪਸੰਦ ਆਈ ਹੋਵੇਗੀ। ਮਿਲਾਂਗੇ ਫੇਰ, ਚੜ੍ਹਦੀ ਕਲਾ ਚ ਰਹੋ, ਦੇਖਦੇ ਰਹੋ Pride Punjab TV ਤੇ ਵੱਧ ਤੋਂ ਵੱਧ ਸ਼ੇਅਰ ਐਂਡ ਲਾਈਕ ਜਿਹੜਾ ਹੈ ਸਾਡਾ ਪੇਜ, ਜਿਹੜਾ ਫੇਸਬੁੱਕ ਪੇਜ ਆ, ਉਹਨੂੰ ਜ਼ਰੂਰ ਕਰਿਓ, ਕਿਉਂਕਿ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਬਹੁਤ ਧੰਨਵਾਦ, ਚੜ੍ਹਦੀ ਕਲਾ ਚ ਰਹੋ।